ਖੂਬਸੂਰਤੀ ਹੈ ਕਿ ਸਾਰੇ ਕਹਿ ਲਓ ਵੀ ਇਸ ਗੁਲਦਸਤੇ ਦੇ ਵਿੱਚ ਹਰ ਤਰ੍ਹਾਂ ਦੇ ਜਿਹੜੇ ਫੁੱਲ ਨੇ, ਉਹ ਸਾਡੇ ਜਿਹੜੇ ਪੰਜਾਬ, ਸਾਡੇ ਦੇਸ਼ 'ਚ ਜਿਹੜੇ ਦੇਖਣ ਨੂੰ ਮਿਲਦੇ ਆ। ਸਾਡੇ ਭਾਈਚਾਰੇ ਦੇ ਲੋਕ ਆ, ਮੈਂ ਸਾਰਿਆਂ ਨੂੰ ਬਹੁਤ ਵਧਾਈ ਦਿੰਦਾ, ਬਹੁਤ ਮੁਬਾਰਕਬਾਦ ਦਿੰਦਾ। ਤੇ ਮੈਂ ਸਟੇਜ ਤੋਂ ਵੀ ਜ਼ਿਕਰ ਕੀਤਾ ਕਿ ਹਰ ਇੱਕ ਧਰਮ 'ਚ ਇੱਕ ਆਪਣਾ ਆਪਣਾ ਇੱਕ ਤਰੀਕਾ ਹੈਗਾ ਵੀ ਪਰਮਾਤਮਾ ਤੱਕ ਪਹੁੰਚਣ ਦਾ, ਹੈ ਨਾ। ਤੇ ਬਟ ਇਹਦੇ ਵਿੱਚ ਮੈਨੂੰ ਲੱਗਦਾ ਕਿ ਸਾਰਿਆਂ ਨਾਲੋਂ ਵੱਡੀ ਚੀਜ਼ ਜਿਹੜੀ ਇੱਕ ਕਹਿ ਲਓ ਪਰਮਾਤਮਾ ਦੀ ਰਜ਼ਾ 'ਚ ਰਹਿਣ ਵਾਲੇ ਬੰਦੇ ਦੀ ਹੁੰਦੀ ਹੈ, ਉਹ ਹੈ ਸਬਰ, ਹੈ ਨਾ। ਤੇ ਰੋਜ਼ਾ ਜਿਹੜਾ ਬੰਦਾ ਰੱਖਦਾ ਹੈ, ਉਹ ਵੀ 30 ਦਿਨ ਖਾਣਾ ਨਹੀਂ ਕੁਛ, ਪੀਣਾ ਨਹੀਂ, ਤੇ ਮੈਨੂੰ ਲੱਗਦਾ ਕਿ ਇਸ ਤੋਂ ਵੱਡਾ ਸਬਰ ਹੋਰ ਕਿਸੇ ਤਰੀਕੇ ਸਿੱਖਿਆ ਨਹੀਂ ਜਾ ਸਕਦਾ। ਸੋ ਇਹਦੇ ਨਾਲ ਇਹ ਵੀ ਹੈ ਕਿ ਜਿਹੜੇ ਜਿਨ੍ਹਾਂ ਨੂੰ ਮਜਬੂਰੀ ਬਸ ਨਹੀਂ ਖਾਣ ਪੀਣ ਨੂੰ ਮਿਲਦਾ, ਉਹਨਾਂ ਦੀ ਭੁੱਖ ਦਾ ਅਹਿਸਾਸ ਵੀ ਹੁੰਦਾ। ਇਸ ਕਰਕੇ ਦਇਆ ਦੀ ਭਾਵਨਾ, ਇਨਸਾਨੀਅਤ ਦੀ ਭਾਵਨਾ ਵੀ ਇੱਕ ਇਨਸਾਨ 'ਚ ਆਉਂਦੀ ਹੈ।
ਅਸਲ 'ਚ ਰੋਜ਼ਾ ਅਫਤਾਰੀ ਦਾ ਜਿਹੜਾ ਫੰਕਸ਼ਨ ਹੈ, ਇਹਦੇ ਨਾਲ ਆਪਸੀ ਭਾਈਚਾਰਾ ਮਜ਼ਬੂਤ ਹੁੰਦਾ ਹੈ। ਤੁਸੀਂ ਦੇਖ ਰਹੇ ਹੋ ਕਿ ਰੋਜ਼ਾ ਅਫਤਾਰੀ ਦੇ ਇਸ ਫੰਕਸ਼ਨ ਦੇ ਵਿੱਚ ਸਾਰੇ ਧਰਮਾਂ ਦੇ ਨਾਲ ਸੰਬੰਧਿਤ ਜਿਹੜੇ ਵਿਅਕਤੀ ਨੇ, ਉਹ ਮੌਜੂਦ ਹਨ। ਔਰ ਸਾਡੀ ਇਹ ਕੋਸ਼ਿਸ਼ ਹੈ ਕਿ malerkotla ਸ਼ਹਿਰ, ਜਿੱਥੇ ਕਿ ਸਾਰੇ ਧਰਮਾਂ ਦੇ ਲੋਕ ਮਿਲ ਜੁਲ ਕੇ ਰਹਿੰਦੇ ਨੇ, ਮੁਹੱਬਤ ਵੰਡਦੇ ਨੇ, ਇੱਕ ਦੂਜੇ ਦੇ ਤਿਉਹਾਰਾਂ ਦੇ ਵਿੱਚ ਬੜੀ ਖੁਸ਼ੀ ਨਾਲ ਸ਼ਰੀਕ ਹੁੰਦੇ ਨੇ, ਗਮਾਂ ਦੇ ਵਿੱਚ ਗਮ ਵੰਡਾਉਂਦੇ ਨੇ, ਤੇ ਇਹ ਇੱਕ ਗੁਲਦਸਤੇ ਦੀ ਵਾਂਗ ਹੈ ਤੇ ਇਹਦੀ ਖੁਸ਼ਬੂ ਜਿਹੜੀ ਹੈ ਉਹ ਪੂਰੇ ਸ਼ਹਿਰ ਦੇ ਵਿੱਚ ਫੈਲਦੀ ਹੈ। ਔਰ ਮੈਂ ਸਮਝਦਾ ਹਾਂ ਕਿ ਮਲੇਰਕੋਟਲੇ ਦੇ ਇਸ ਆਪਸੀ ਭਾਈਚਾਰੇ ਦੇ ਜਿਹੜਾ ਮਾਹੌਲ ਹੈ, ਇਹ ਤੋਂ ਪੂਰੇ ਦੇਸ਼ ਨੂੰ ਇੱਕ ਮੈਸੇਜ ਜਾਂਦਾ ਹੈ।
ਮੁਬਾਰਕਬਾਦ ਦਿੰਦੀ ਹਾਂ ਔਰ ਅੱਜ ਬਹੁਤ ਖੁਸ਼ੀ ਦਾ ਦਿਨ ਹੈ ਤੇ ਇੱਕ ਭਾਈਚਾਰਕ ਸਾਂਝ ਦਾ ਇੱਕ ਮੈਂ ਕਹੂੰਗੀ ਕਿ ਹਰ ਇੱਕ ਅਸੀਂ ਦੇਖ ਰਹੇ ਹਾਂ ਕਿ ਆਲੇ ਦੁਆਲੇ ਹਰ ਇੱਕ ਧਰਮ ਤੋਂ ਹਰ ਇੱਕ ਜਿਹੜਾ ਵਰਗ ਦਾ ਬੰਦਾ ਇੱਥੇ ਪਹੁੰਚਿਆ ਹੋਇਆ। ਸੋ ਸਾਰੇ ਰਲ ਮਿਲ ਕੇ ਇੱਕ ਗੁਲਦਸਤੇ ਦੇ ਰੂਪ ਦੇ ਵਿੱਚ ਅੱਜ ਸਾਰੇ ਇਕੱਤਰ ਹੋਏ ਨੇ। ਸੋ ਬਹੁਤ ਖੁਸ਼ੀ ਦਾ ਦਿਨ ਆ। ਸੋ ਸਾਰਿਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦੀ ਹਾਂ। ਇੱਕ ਜਿਹੜਾ ਚੰਗਾ ਸੰਕੇਤ ਆ ਔਰ ਜੋ ਵੀ ਮਨੋਕਾਮਨਾਵਾਂ ਲੈ ਕੇ ਪਿਛਲੇ 30 ਦਿਨਾਂ ਤੋਂ ਜਿਨ੍ਹਾਂ ਨੇ ਰੋਜ਼ੇ ਰੱਖੇ ਨੇ, ਸੋ ਅੱਲਾ ਪਰਮਾਤਮਾ ਵਾਹਿਗੁਰੂ ਉਹਨਾਂ ਦੀਆਂ ਮਨੋਕਾਮਨਾਵਾਂ ਜਿਹੜੀਆਂ ਪੂਰੀਆਂ ਕਰੇ।
ਜੀ, ਬਿਲਕੁਲ।
ਰੋਜ਼ਾ ਅਫਤਾਰੀ ਹੈ, ਐਮਐਲਏ ਸਾਹਿਬ malerkotla ਵੱਲੋਂ ਇਹ ਆਰਗੇਨਾਈਜ਼ ਕੀਤੀ ਗਈ ਹੈ। ਦੇਖੋ, ਇਹ ਜਿਹੜੇ ਰੋਜ਼ੇ ਹੈ, ਇਹ ਇੱਕ ਤਾਂ ਇਹ ਹੈ ਕਿ ਸੈਲਫ ਡਿਸਪਲਿਨ ਹੈ ਇੱਕ ਕਹਿੰਦੇ ਆ, ਔਰ ਦੂਸਰਾ ਇਕੱਲੇ ਡਿਸਪਲਿਨ 'ਚ ਨਹੀਂ ਰਹਿੰਦੇ, ਰੱਬ ਦੀ ਬੰਦਗੀ ਵੀ ਕਰਦੇ ਆ। ਔਰ ਰੱਬ ਦੀ ਬੰਦਗੀ ਕਰਨ ਦੇ ਨਾਲ ਇਨਸਾਨ ਇੱਕ ਬਿਹਤਰ ਆਦਮੀ ਬਣਦਾ ਹੈ ਔਰ ਦਾਨ ਪੁੰਨ ਵੀ ਕਰਦੇ ਆ। ਸਾਰੇ ਹਿੰਦੂ, ਸਿੱਖ, ਮੁਸਲਮਾਨ ਅੱਜ ਇਕੱਠੇ ਹੋ ਕੇ ਰੋਜ਼ਾ ਅਫਤਾਰੀ ਕਰ ਰਹੇ ਆ। ਮੈਂ ਇਸ ਗੱਲ ਤੇ ਸਭ ਨੂੰ ਮੁਬਾਰਕਬਾਦ ਦਿੰਦਾ।